ਤੁਹਾਨੂੰ ਨਾ ਮੈਂ ਕੇਰਾਂ ਗੱਲ ਸੁਣਾਉਣਾ ਬਈ, ਆਂਢ ਗੁਆਂਢ 'ਚ ਚਲੋ ਆਪਣੇ ਹੁੰਦਾ ਹੀ ਆ ਪਿੰਡਾਂ 'ਚ, ਕੋਈ ਕਿਸੇ ਦਾ ਮੋਟਰਸਾਈਕਲ ਲੈ ਗਿਆ, ਲੋੜ ਪਈ ਆ ਹਨਾ, ਬੰਦਾ ਲੈ ਜਾਂਦਾ ਇੱਕ ਦੂਜੇ ਤੋਂ ਮੰਗ ਕੇ। ਆਈਂ ਕੇਰਾਂ ਆਪਣਾ ਨਾ ਇੱਕ ਵਾਰੀ ਬੰਦਾ ਮੋਟਰਸਾਈਕਲ ਲੈ ਗਿਆ, ਕਹਿੰਦਾ ਯਾਰ ਮੈਂ ਕੰਮ ਜਾ ਕੇ ਆਉਣਾ ਜ਼ਰੂਰੀ ਆ, ਵੀ ਮੇਰੇ ਵਾਲੇ ਦਾ ਕਹਿੰਦਾ ਤੇਲ ਮੁੱਕ ਗਿਆ। ਮੈਂ ਕਿਹਾ ਕੋਈ ਨਾ ਬਾਈ ਲੈ ਜਾ ਯਾਰ, ਖੜਾ ਹੀ ਆ ਘਰੇ। ਜਦੋਂ ਲੈ ਗਿਆ, ਆਪਾਂ ਤਿੰਨ ਚਾਰ ਸੌ ਦਾ ਤੇਲ ਨਾ ਪਵਾ ਕੇ ਉਹ 'ਚ ਰੱਖਿਆ ਸੀਗਾ ਘਰੇ, ਵੀ ਚਲੋ ਹੁੰਦੀ ਆ ਲੋੜ, ਆਪਾਂ ਪਵਾ ਕੇ ਰੱਖਦੇ ਆ। ਬੰਦਾ ਲੈ ਗਿਆ, ਪਹਿਲਾਂ ਤਾਂ ਨਾ ਉਹਨੇ ਘਰੇ ਲਿਜਾ ਕੇ ਇੱਕ ਲੀਟਰ ਵਾਂਗੂ ਤੇਲ ਉਹ ਚੋਂ ਕੱਢ ਲਿਆ ਬਾਈ। ਉਹ ਆਪਾਂ ਨੂੰ ਪਤਾ ਨਹੀਂ ਸੀ, ਮੈਂ ਤੁਹਾਨੂੰ ਦੱਸਦਾ ਬੰਦਾ ਫਸਿਆ ਕਿਵੇਂ। ਚਲੋ ਬੰਦਾ ਲੈ ਗਿਆ, ਕੰਮ ਜਾ ਆਇਆ, ਉਹਨੇ ਆ ਕੇ ਆਪਣੇ ਘਰੇ ਮੋਟਰਸਾਈਕਲ ਖਲਿਆਰਤਾ। ਉਦੋਂ ਬਾਅਦ 'ਚ ਜਾਣਾ ਸੀਗਾ ਆਪਾਂ ਵੀਰੇ। ਜਦੋਂ ਆਪਾਂ ਗਏ ਬਈ ਯਾਰ, ਰਾਹ 'ਚ ਜਾ ਕੇ ਉਹਦਾ ਨਾ ਰਿਜ਼ਰਵ ਲੱਗ ਗਿਆ। ਮੈਂ ਫੋਨ ਮਾਰਿਆ, ਮੈਂ ਕਿਹਾ ਬਾਈ ਤੂੰ ਤੇਲ ਨਹੀਂ ਪਵਾਇਆ ਯਾਰ ਇਹ 'ਚ? ਕਹਿੰਦਾ ਨਾ ਯਾਰ ਬਾਈ, ਸੌ ਰੁਪਏ ਦਾ ਤੇਲ ਪਵਾਇਆ, ਮੈਂ ਤਾਂ ਇੱਥੇ ਹੀ ਗਿਆ ਸੀਗਾ। ਚੱਲ ਮੈਂ ਆਖਿਆ ਠੀਕ ਆ ਯਾਰ ਹਨਾ, ਪਵਾਇਆ ਹੋਊ ਬੰਦੇ ਨੇ, ਕਈ ਵਾਰੀ ਆਪਾਂ ਨੂੰ ਆਪ ਨੂੰ ਗਲਤੀ ਰਹਿ ਗਈ ਹੋਊ। ਫਿਰ ਉਹਨੂੰ ਆਪਾਂ ਫਸਾਇਆ ਦੇਖੋ ਬਈ ਕਿਵੇਂ। ਆਪਾਂ ਕੁਦਰਤੀ ਚੱਲੋ ਊਈਂ ਅਨੀ ਪਟੱਕੇ ਜਾਣ ਕੇ ਉਹਨਾਂ ਦੇ ਘਰੇ ਗਏ, ਆਪ ਘਰੇ ਹੈ ਨਹੀਂ ਸੀਗਾ। ਮੈਂ ਉਹੀ ਕਹਤਾ, ਮੈਂ ਕਿਹਾ ਭਾਬੀ ਐਂ ਕਰਕੇ ਬਾਈ ਮੋਟਰਸਾਈਕਲ ਲੈ ਕੇ ਆਇਆ ਸੀ ਤੇ ਉਹ ਤੇਲ ਕਹਿੰਦਾ ਸੀਗਾ ਵੀ ਕੱਢਿਆ ਗਾ ਤੇ ਉਹ ਲੈਣ ਆਇਆ ਸੀ। ਹਾਂ, ਉਹ ਕਹਿੰਦੀ ਭਾਈ ਉਹ ਤਾਂ ਉਹ ਪਿਆ ਤੇਲ ਬੋਤਲ 'ਚ ਕੱਢਿਆ ਸੀਗਾ ਤੇਰੇ ਬਾਈ ਨੇ ਅੱਗੇ, ਉਹ ਬੋਤਲ ਚੱਕ ਲਿਆਈ। ਉਹਨੇ ਮੈਨੂੰ ਫੜਾਤੀ, ਆਪਾਂ ਬੋਤਲ ਫੜੀ, ਆਪਾਂ ਘਰੇ ਲਿਆਏ। ਤੇ ਮੈਂ ਉਹਨੂੰ ਆਖਿਆ, ਫੋਨ ਮਾਰਿਆ ਯਾਰ, ਮੈਂ ਕਿਹਾ ਤੂੰ ਬੜੀ ਕਰੀ ਮੇਰੇ ਨਾਲ, ਨਹੀਂ ਤਾਂ ਤੈਨੂੰ ਮੋਟਰਸਾਈਕਲ ਦਿੱਤਾ ਤੇ ਤੂੰ ਕਹਿਣਾ ਇਹ 'ਚ ਤੇਲ ਪਵਾਇਆ, ਤੂੰ ਤਾਂ ਘਰੇ ਕੱਢ ਕੇ ਰੱਖ ਲਿਆ। ਬਾਈ ਤੈਨੂੰ ਕੌਣ ਕਹਿੰਦਾ, ਐਂ ਕੌਣ ਕਹਿੰਦਾ? ਮੈਂ ਉਹਨੂੰ ਆਖਿਆ ਆ ਜਾ ਚੱਲ ਫਿਰ ਘਰੇ ਤੇਰੇ। ਤੇ ਉਹਦੇ ਘਰ ਦੀ ਕਹਿੰਦੀ ਹਾਂ, ਕਹਿੰਦੀ ਮੈਨੂੰ ਕੀ ਪਤਾ ਸੀ ਵੀ ਤੂੰ ਇੱਥੇ ਰੱਖ ਕੇ ਗਿਆ, ਮੈਂ ਤਾਂ ਆਖਿਆ ਕਿਤੇ ਪੁੱਛ ਕੇ ਕੱਢਿਆ। ਬਾਈ ਉਹ ਡਾਂਗੋ ਸੋਟੀ ਘਰੇ ਹੋ ਗਏ, ਸਿਆਪਾ ਮੋਟਰਸਾਈਕਲ ਦਿੱਤਾ ਸੀ, ਉਲਟਾ ਉਹਨਾਂ ਦੇ ਬਈ ਕਲੇਸ਼ ਦੁੱਗਣਾ ਪੈ ਗਿਆ। ਭਰਾਵੋ ਨਾ ਚੀਜ਼ ਦੋ ਤੇ ਨਾ ਅਗਲੇ ਤੋਂ ਲਿਆਓ, ਆਪਦਾ ਔਖੇ ਸੌਖੇ ਸਾਰ ਲਓ, ਨਾਲੇ ਤਾਂ ਚੀਜ਼ ਦੋ, ਨਾਲੇ ਬਾਅਦ ਚ ਉਲਟਾ ਕਹਿੰਦੇ ਸਾਡੇ ਘਰੇ ਕਲੇਸ਼ ਪੈ ਗਿਆ। ਬਚੇ ਰੱਬ ਇਹਨਾਂ ਤੋਂ।